ਵਾਹਿਗੁਰੂ ਜੀ ਦਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਸੰਗਤ ਜੀ, ਇਸ ਵੇਲੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਮੌਜੂਦ ਹੈ, ਜਿੱਥੇ ਤਮਾਮ ਤਰ੍ਹਾਂ ਦੀਆਂ ਸੇਵਾਵਾਂ ਜਿਹੜੀ ਸੰਗਤ ਹੈ ਉਹ ਕਰਨਾ ਚਾਹੁੰਦੀਆਂ ਨੇ, ਮੱਲੋ ਮੱਲੀ ਸੇਵਾ ਲੈਂਦੀਆਂ ਨੇ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਉਪਰਾਲਾ ਕੀਤਾ ਜਾ ਰਿਹਾ ਕਿ ਸੰਗਤ ਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਾ ਹੋਵੇ, ਪਰ ਫਿਰ ਵੀ ਸੰਗਤ ਵੱਲੋਂ ਵੀ ਕੁਝ ਐਫਰਟ ਲਗਾਏ ਜਾਂਦੇ ਨੇ। ਇੱਕ ਐਫਰਟ ਜਿਹੜਾ ਸੰਗਤ ਵੱਲੋਂ ਲਗਾਇਆ ਗਿਆ, ਕੂਲਰ ਭੇਟ ਕੀਤੇ ਜਾ ਰਹੇ ਨੇ। ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਕੂਲਰ ਭੇਟ ਕੀਤੇ ਜਾ ਰਹੇ ਆ। ਗਰਮੀ ਦਾ ਮੌਸਮ ਆ ਚੁੱਕਿਆ, ਇਹਦੀ ਜ਼ਰੂਰਤ ਬਹੁਤ ਜ਼ਿਆਦਾ। ਪਰ ਜੇ ਦੇਖਿਆ ਜਾਵੇ ਤਾਂ ਐਸਜੀਪੀਸੀ ਵੱਲੋਂ ਹਰ ਉਪਰਾਲਾ ਕੀਤਾ ਜਾ ਰਿਹਾ, ਪਰ ਸੰਗਤ ਵੀ ਆਪਣੇ ਆਪ ਨੂੰ ਵਡਭਾਗਾ ਮੰਨਦੀ ਹੈ ਜਦੋਂ ਇਸ ਤਰ੍ਹਾਂ ਦੀ ਕੋਈ ਸੇਵਾ ਕਰਦੀ ਹੈ। ਤਾਂ ਇੱਕ ਸ਼ਰਧਾਲੂ ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ, ਤੇ ਇਹਦੇ ਨਾਲ ਨਾਲ ਜੇ ਦੇਖਿਆ ਜਾਵੇ ਤਾਂ ਇੱਥੇ ਦਰਬਾਰ ਸਾਹਿਬ ਕੂਲਰ ਚੜ੍ਹਾਏ ਗਏ ਨੇ, ਸ਼ਹੀਦਗੰਜ ਸਾਹਿਬ ਵੀ ਕੂਲਰ ਚੜ੍ਹਾਏ ਜਾਣੇ ਇਹਨਾਂ ਵੱਲੋਂ। ਤਾਂ ਯਾਨੀ ਕਿ ਕੋਸ਼ਿਸ਼ ਇਹਨਾਂ ਦੀ ਰਹੇਗੀ, ਆਉਣ ਵਾਲਾ ਸਮਾਂ ਦੱਸੇਗਾ ਕਿ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਹੁਤ ਸਾਰੇ ਧਾਰਮਿਕ ਸਥਾਨਾਂ ਦੇ ਉੱਤੇ ਇਸ ਤਰੀਕੇ ਨਾਲ ਕੂਲਰ ਪਹੁੰਚਾਵਾਂਗੇ। ਤਾਂ ਵੀਰ ਜੀ ਹੁਣੇ ਸਾਡੇ ਨਾਲ ਮੌਜੂਦ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕੀ ਕਹਿਣਾ ਚਾਹੁੰਦੇ ਜੇ, ਜਿਹੜੀ ਚੀਜ਼ ਦੀ ਅੱਜ ਅਸੀਂ ਕਹਿ ਸਕਦੇ ਗਰਮੀ ਵਿੱਚ ਹਰ ਇੱਕ ਨੂੰ ਜ਼ਰੂਰਤ ਹੁੰਦੀ ਆ, ਕਿਸ ਤਰ੍ਹਾਂ ਮਨ ਚ ਆਇਆ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਮੈਂ ਕੂਲਰ ਲੈ ਕੇ ਆਵਾਂ?
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਂ thanks ਕਰਦਾ ਜੀ ਆਪਣੀ ਕੰਪਨੀ ਦੀ ਮੈਨੇਜਮੈਂਟ ਵੱਲੋਂ। ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਤੇ ਸਾਡੇ ਸੀਓ ਸਾਹਿਬ ਵੀ ਆਏ ਸੀ ਤੇ ਅਸੀਂ ਮੈਂ ਉਹਨਾਂ ਦਾ ਬੜਾ ਧੰਨਵਾਦੀ ਹਾਂ। ਅਸੀਂ ਉਹਨਾਂ ਦੀ ਡਾਇਰੈਕਸ਼ਨ ਤੇ ਸੰਤੋਸ਼ ਸਰ ਦੀ ਲੀਡਰਸ਼ਿਪ ਦੇ ਅੰਡਰ ਅਸੀਂ ਉਹਨਾਂ ਨਾਲ ਰਿਕੁਐਸਟ ਕੀਤੀ ਤੇ ਉਹਨਾਂ ਨੇ ਇੱਕ ਮਿੰਟ ਤੋਂ ਪਹਿਲਾਂ ਵੀ ਕਹਿੰਦੇ ਮਤਲਬ ਕਿ ਇਸ ਤੋਂ ਵੱਡੀ ਉੱਪਰ ਤੇ ਕੋਈ ਚੀਜ਼ ਹੋ ਨਹੀਂ ਸਕਦੀ। ਉਸ ਤੋਂ ਬਾਅਦ ਮੈਂ thank you ਕਰਾਂਗਾ ਸਾਡੇ ਆਪਣੇ ਅ, ਮਾਨਯੋਗ ਸ਼੍ਰੀ ਰਕੇਸ਼ ਅਗਰਵਾਲ ਜੀ ਦਾ, ਜਿਹੜੇ ਕਿ ਸਾਡੇ ਲੋਕਲ ਵਪਾਰਿਕ ਜਿੰਨਾ ਵੀ ਬਿਜ਼ਨਸ ਹੈ ਉਹ ਇਲੈਕਟ੍ਰਿਕ ਸੈਂਟਰ ਅੰਮ੍ਰਿਤਸਰ ਵੱਲੋਂ ਜਿਹੜਾ ਹੈਗਾ ਸਾਰਾ ਦੇਖ ਰਹੇ ਹੈਗੇ।
ਹੂੰ ਹੂੰ ਹੂੰ
ਤਾਂ ਅਸੀਂ ਇਹ ਸਮਝਦੇ ਹੋਏ ਕਿ ਮਤਲਬ ਕਿ ਇਸ ਤੋਂ ਉੱਪਰ ਕੋਈ ਚੀਜ਼ ਨਹੀਂ ਹੈਗੀ।
ਬਿਲਕੁਲ।
ਉਹ ਸਾਡੀ ਕੰਪਨੀ ਨੇ ਨਵੇਂ ਮਾਡਲ ਲਾਂਚ ਕੀਤੇ ਹੈ ਕੈਨਸਟਾਰ ਦੇ, ਤੇ ਅਸੀਂ ਸਭ ਤੋਂ ਪਹਿਲਾਂ ਜਿਹੜੀ ਭੇਟਾ ਹੈਗੀ ਹੈ ਅਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਨੂੰ ਭੇਟਾ ਕਰ ਰਹੇ ਹਾਂ।
ਹੂੰ ਹੂੰ
ਉਸ ਤੋਂ ਬਾਅਦ ਸ਼ਹੀਦਾਂ ਸਾਹਿਬ ਗੁਰਦੁਆਰਾ ਭੇਟਾ ਕਰ ਰਹੇ ਹਾਂ।
ਜੀ,
ਤੇ ਬਾਕੀ ਕੰਪਨੀ ਦੀ ਚੀਜ਼ ਹੈ ਜੀ, ਕੰਪਨੀ ਦੀ ਅ, ਸਹਿਮਤੀ ਦੇ ਹਿਸਾਬ ਨਾਲ, ਮੈਨੇਜਮੈਂਟ ਦੀ ਸਪੋਰਟ ਦੇ ਹਿਸਾਬ ਨਾਲ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ।
ਮਹਾਰਾਜ ਨੇ ਜੇ ਸੇਵਾ ਲਗਾਏਗੀ। ਹਾਂ ਹਾਂ ਹਾਂ
ਤੇ ਬਾਕੀ
ਦਿਲ ਨੂੰ ਤਸੱਲੀ ਮਿਲਦੀ ਪਈ ਕਿ ਇਹ ਉਪਰਾਲਾ ਕਰਦੇ ਪਏ ਅਸੀਂ।
ਬਹੁਤ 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 ਦਿਲ ਨੂੰ ਤਸੱਲੀ ਮਿਲਦੀ ਵੀ ਹੈ ਜੀ। ਉਸ
ਵੈਸੇ ਤੇ ਵਾਹਿਗੁਰੂ ਦੇ ਘਰ ਦੇ ਵਿੱਚ ਪਤਾ ਨਹੀਂ ਅਨੇਕਾਂ ਲੋਕ ਇਸ ਤਰ੍ਹਾਂ।
ਕੋਈ ਕਿਸੇ ਕਿਸੇ ਚੀਜ਼ ਦੀ ਤੋੜ ਨਹੀਂ ਹੈ ਜੀ, ਲੇਕਿਨ ਇੱਕ ਦਿਲੋਂ ਸੀ ਕਿ ਗਰਮੀ ਆ ਰਹੀ ਹੈ, ਅਸੀਂ ਜਿੱਦਾਂ ਜੋੜਾ ਸਾਹਿਬ ਹੋ ਗਿਆ ਜਾਂ ਅੰਦਰ ਦਰਸ਼ਨੀ ਡਿਉਢੀ ਹੋ ਗਿਆ, ਅਸੀਂ ਉੱਥੇ ਇਹਨਾਂ ਨੂੰ ਕਿਹਾ ਸੀ ਕਿ ਜੀ ਸਾਡਾ ਇੱਕ ਛੋਟਾ ਜਿਹਾ ਉਪਰਾਲਾ ਹੈਗਾ, ਉਹਨਾਂ ਨੂੰ ਤੁਸੀਂ ਪ੍ਰਵਾਨ ਕਰੋ, ਤੇ ਦਰਬਾਰ ਸਾਹਿਬ ਦੀ ਕਮੇਟੀ ਨੇ ਵੀ ਉਹਨਾਂ ਨੂੰ ਪ੍ਰਵਾਨ ਕੀਤਾ ਜੀ।
ਬਿਲਕੁਲ ਜੀ। ਅੱਛਾ, ਪ੍ਰਵਾਨਗੀ ਮਿਲ ਗਈ ਤੁਹਾਨੂੰ?
ਹਾਂਜੀ ਹਾਂਜੀ, ਪ੍ਰਵਾਨਗੀ ਮਿਲ ਗਈ ਹੈ।
ਹੂੰ ਹੂੰ
ਬਸ ਅਸੀਂ ਇਹ ਥੋੜ੍ਹੀ ਦੇਰ 'ਚ ਅਸੀਂ ਅੰਦਰ ਲਗਵਾ ਰਹੇ ਹੈਗੇ ਹਾਂ।
ਅੱਛਾ ਵੀਰ ਜੀ, ਇਹ ਕੂਲਰ ਦੀ ਕੀਮਤ ਕਿੰਨੀ ਹੈ ਇੱਕ ਦੀ?
ਕੀਮਤ ਜੀ, ਬਾਬੇ ਦੇ ਘਰ ਕੋਈ ਕੀਮਤ ਨਹੀਂ ਹੈ ਸਰ।
ਨਹੀਂ, ਵੈਸੇ ਸੰਗਤ ਨੇ ਵੀ ਲੈਣਾ ਹੋਵੇ ਤੇ?
ਨਹੀਂ ਨਹੀਂ, ਸੰਗਤ ਓਵਰ ਮਾਰਕੀਟ 'ਚ ਹੈ ਜੀ, ਇਹਦਾ ਕੋਈ ਨਹੀਂ ਹੈਗਾ।
ਬਿਲਕੁਲ ਬਿਲਕੁਲ, ਵੈਸੇ ਵੇਖਿਆ ਜਾਵੇ ਤਾਂ ਅਨਮੋਲ ਹੈ ਚੀਜ਼ ਜਦੋਂ ਵਾਹਿਗੁਰੂ ਦੇ ਘਰ ਪਹੁੰਚਿਆ ਜਾਵੇ ਤਾਂ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ। ਰਕੇਸ਼ ਅਗਰਵਾਲ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ। ਅੱਛਾ, ਕੀ ਕਹਿਣਾ ਚਾਹੁੰਦੇ ਜੇ, ਇੱਕ ਖਾਸ ਉਪਰਾਲਾ ਤੁਹਾਡੇ ਵੱਲੋਂ ਜਿਹੜਾ ਕੀਤਾ ਗਿਆ, ਇਸ ਤਰ੍ਹਾਂ ਦੇ ਉਪਰਾਲੇ ਬੜੀ ਸੰਗਤ ਨੂੰ ਗਾਂਹ ਆ ਕੇ ਕਰਨੇ ਚਾਹੀਦੇ ਨੇ।
ਬਿਲਕੁਲ ਹੈ ਜੀ, ਕੰਪਨੀ ਨੇ ਨਵਾਂ ਮਾਡਲ ਲਾਂਚ ਕੀਤਾ ਸੀਗਾ, ਉਹਨਾਂ ਦੀ ਕੋਸ਼ਿਸ਼ ਸੀਗੀ, ਸਾਡੇ ਰਿਕੁਐਸਟ ਕੀਤੀ ਕਿ ਪਹਿਲਾਂ ਭੇਟਾ ਜਿਹੜਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਭੇਟਾ ਕੀਤਾ ਜਾਵੇ, ਤੇ ਉਹਨਾਂ ਨੇ ਵੀ ਪ- ਪ੍ਰਵਾਨਗੀ ਮੰਨ ਲਈ ਸਾਡੀ, ਤੇ ਸਾਡੀ ਦਰਬਾਰ ਸਾਹਿਬ ਕਮੇਟੀ ਨੇ ਵੀ ਪ੍ਰਵਾਨਗੀ ਮੰਨ ਲਈ ਤੇ ਉਹਨਾਂ ਸਾਨੂੰ ਇਜਾਜ਼ਤ ਦੇ ਦਿੱਤੀ ਹੈ। ਤੇ ਸਾਡੇ
ਗਰਮੀ ਬਹੁਤ ਗਰਮੀ ਬਹੁਤ ਹੋ ਗਈ, ਪਾਣੀ ਛੱਡਦਾ ਕੂਲਰ?
ਪਾਣੀ ਬੜਾ ਵਧੀਆ ਕੂਲਿੰਗ ਕਰੇਗਾ ਜੀ। ਬਾਕੀ ਉਪਰਾਲਾ ਰਹੇਗਾ, ਇਹਦੀ ਦੇਖ ਰੇਖ ਵੀ ਕੰਪਨੀ ਦਾ ਇਹ ਜਿਹੜੀ ਮੈਨੇਜਮੈਂਟ ਹੈ, ਜਿਹੜੀ ਇੱਥੇ ਲੋਕਲ ਸਰਵਿਸ ਸਟਾਫ ਹੈ, ਉਹ ਟਾਈਮ ਟੂ ਟਾਈਮ ਆ ਕੇ ਚੈੱਕ ਕਰਦਾ ਰਹੇਗਾ ਤੇ ਕੋਸ਼ਿਸ਼
ਬਾਬੇ ਦੀ ਮਿਹਰ ਹੋ ਗਈ ਤੇ ਇੱਕੋ ਕੂਲਰ ਨੇ ਸਾਰੇ ਪਾਸੇ ਠੰਡਾ ਕਰ ਦੇਣਾ, ਉਹਦੀ ਮਿਹਰ ਚਾਹੀਦੀ ਆ।
ਤੇ ਬਾਬੇ ਦੀ ਮਿਹਰ ਚਾਹੀਦੀ ਹੈ ਜੀ। ਵਾਹਿਗੁਰੂ।
ਤੁਸੀਂ ਦੱਸੋ ਜੀ।
ਸਤਿ ਸ਼੍ਰੀ ਅਕਾਲ ਸਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ।
ਅ, ਮੈਂ ਬੇਸਿਕਲੀ ਜੀ ਅੰਮ੍ਰਿਤਸਰ ਵਿੱਚ ਕੈਂਸਟਾਰ ਦਾ ਸਰਵਿਸ ਸੈਂਟਰ ਦੇਖ ਰਿਹਾ।
ਓਕੇ,
ਆਉਣ ਵਾਲੇ ਟਾਈਮ ਵਿੱਚ ਅ, ਅਗਰ ਕੂਲਰ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਹੈ ਤੇ ਆਪਾਂ
ਬੇਨਤੀ ਚ ਕਿੱਥੇ ਪਹੁੰਚਾਂਗੇ?
ਹਾ- ਹਾਜ਼ਰ ਰਵਾਂਗੇ, ਬਿਲਕੁਲ ਹਾਜ਼ਰ ਰਵਾਂਗੇ। ਆਪਾਂ ਆਪਣਾ ਨਾਮ ਆਪਣੇ ਦਫ਼ਤਰ ਵਿੱਚ ਇਹਨਾਂ ਦੇ ਲਿਖਾ ਦਿੱਤਾ ਹੈ। ਤੇ ਬਾਕੀ ਕੰਪਨੀ ਦਾ ਬਹੁਤ ਵੱਡਾ ਉਪਰਾਲਾ ਹੈ ਜੀ, ਇੱਕ ਸੇਵਾ ਬਹੁਤ ਵੱਡੀ ਹੈ ਜੀ। ਸੇਵਾ ਕਰਕੇ ਸਾਡੇ ਦਿਲ ਨੂੰ ਤਸੱਲੀ ਹੁੰਦੀ ਹੈ, ਸਾਨੂੰ ਪਤਾ ਚੱਲਦਾ ਹੈ ਕਿ ਹਾਂ, ਅਗਰ ਸਾਡੀ ਦਿੱਤੀ ਚੀਜ਼ ਨਾਲ ਅਗਰ ਕਿਸੇ ਇੱਕ ਨੂੰ ਵੀ ਠੰਡੀ ਹਵਾ ਮਿਲਦੀ ਹੈ ਤਾਂ ਉਹਦੇ ਉਸ ਤੋਂ ਵੱਧ ਕੇ ਹੋਰ ਕੋਈ ਚੀਜ਼ ਨਹੀਂ ਹੋ ਸਕਦੀ ਜੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਕਿ ਜੇ ਕਿਸੇ ਇੱਕ ਨੂੰ ਵੀ ਠੰਡੀ ਹਵਾ ਮਿਲਦੀ ਹੈ ਤਾਂ ਸਾਡੀ ਕੰਪਨੀ ਵਾਸਤੇ, ਸਾਡੇ ਵਾਸਤੇ ਕੋਈ ਵੱਡੀ ਬੜੀ ਵੱਡੀ ਗੱਲ ਹੋਏਗੀ। ਜਿਸ ਤਰੀਕੇ ਦੇ ਨਾਲ ਇਹ ਸੇਵਾ ਨਿਭਾਈ ਜਾ ਰਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਸੇਵਾਵਾਂ ਹਰ ਧਾਰਮਿਕ ਸਥਾਨ ਦੇ ਉੱਤੇ ਜ਼ਰੂਰ ਹੋਣਗੀਆਂ, ਕਿਉਂਕਿ ਸ਼ੁਰੂਆਤ ਕਿਸੇ ਨੂੰ ਜ਼ਰੂਰ ਕਰਨੀ ਪਏਗੀ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਡੇਲੀ ਪੋਸਟ ਪੰਜਾਬੀ, ਅੰਮ੍ਰਿਤਸਰ।